ਦਿਨੀਂ ਰਿਲੀਜ਼ ਹੋਈ ਪੰਜਾਬੀ ਫਿਲਮ, ਧਾਰਮਿਕ ਫਿਲਮ ਬੀਬੀ ਰਜਨੀ, ਪਹਿਲੇ ਦੇ ਦਿਨ ਬੇਸ਼ੱਕ ਮੱਠਾ ਹੁੰਗਾਰਾ ਸੀ ਤੇ ਜਿਹੜੇ ਫਿਲਮੀ ਪੰਡਤ ਨੇ, ਫਿਲਮੀ ਦੁਨੀਆ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਦੇ ਵਿੱਚ ਥੋੜ੍ਹੇ ਮੋਟੇ ਜਿਹੜੀ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀ ਚਰਚਾ ਵੇਖਣ ਨੂੰ ਮਿਲੀ ਕਿ ਇਹ ਫਿਲਮ ਜਿਹੜੀ ਹੈ ਸ਼ਾਇਦ ਬਹੁਤਾ ਕੁਝ ਹਾਸਲ ਨਾ ਕਰ ਸਕੇ। ਪਰ ਜਿਵੇਂ ਹੀ ਦੂਜਾ ਦਿਨ ਆਇਆ, ਜਿਹੜੇ ਪਹਿਲੇ ਦਿਨ ਦੇ ਜਿਹੜੇ ਦਰਸ਼ਕਾਂ ਨੇ ਫਿਲਮ ਵੇਖੀ ਸੀ, ਉਹਨਾਂ ਲੋਕਾਂ ਦੇ ਵੇਖਣ ਤੋਂ ਹੀ ਅੱਗੇ ਜਿਵੇਂ ਕੜੀਆਂ ਜੁੜਦੀਆਂ ਜਾਂਦੀਆਂ ਨੇ, ਤਾਂ ਅਗਲੇ ਦਿਨ, ਪਹਿਲੇ ਦਿਨ ਜਿਵੇਂ ਲਗਭਗ 30-35 ਲੱਖ ਰੁਪਏ ਤੇ ਇਹਨੇ ਕਾਰੋਬਾਰ ਕਰਿਆ, ਦੂਜਾ ਦਿਨ ਆਇਆ ਤਾਂ 70-80 ਲੱਖ ਤੇ ਚਲੀ ਗਈ, ਤੀਜਾ ਦਿਨ ਆਇਆ ਤਾਂ ਕਰੋੜਾਂ ਤੋਂ ਉੱਪਰਲੇ ਪਾਸੇ ਚੱਲਣ ਲੱਗੀ। ਮੋਹਰਾਣੇ, ਪਿਛਲੇ ਕੁਝ ਕੁਝ ਦਿਨ ਹੀ ਹੋਏ ਨੇ, ਹਿੰਦੀ ਵੱਡੇ ਬਜਟ ਦੀਆਂ ਫਿਲਮਾਂ ਰਿਲੀਜ਼ ਹੋਈਆਂ, ਜਿਨ੍ਹਾਂ ਦੇ ਵਿੱਚੋਂ ਖੇਲ ਖੇਲ ਮੇਂ ਦਾ ਜ਼ਿਕਰ ਕਰਨਾ ਬਣਦਾ ਅਕਸ਼ੇ ਕੁਮਾਰ ਉਹਨਾਂ ਦੀ। ਤਾਂ ਉਸ ਫਿਲਮ ਦੇ ਉੱਪਰ ਜਿਸ ਤਰ੍ਹਾਂ ਕਿ ਮੀਡੀਆ ਦੇ ਉੱਪਰ ਦੱਸਿਆ ਜਾ ਰਿਹਾ ਕਿ 100 ਕਰੋੜ ਤੋਂ ਵੀ ਵਧੇਰੇ ਖਰਚਾ ਆਇਆ, ਪਰ ਉਸ ਨੇ ਜਿਹੜੀ ਕਮਾਈ ਆ 17 ਦਿਨ ਦੇ ਵਿੱਚ ਲਗਭਗ 29-30 ਕਰੋੜ ਹੀ ਕੀਤੀ। ਪਰ ਉੱਥੇ ਹੀ ਜਿਹੜੀ ਬੀਬੀ ਰਜਨੀ ਹੈ, ਹੁਣ ਬੇਸ਼ੱਕ ਜਿਹੜੇ ਜ਼ਿਆਦਾ ਲੋਕ ਨੇ, ਪਹਿਲੇ ਦਿਨ ਇੱਕ ਹੋਰ ਚਰਚਾ ਵੇਖਣ ਨੂੰ ਮਿਲੀ ਕਿ ਜਦੋਂ ਜਿਸ ਦਿਨ ਬੀਬੀ ਰਜਨੀ ਫਿਲਮ ਰਿਲੀਜ਼ ਹੋਈ ਹੈ, ਉਸ ਦਿਨ ਇੱਕ ਨੌਜਵਾਨ ਸੀ, ਜਦੋਂ ਉਹ ਕਹਿਣ ਲੱਗਦਾ ਕਿ ਕਹਿੰਦਾ ਮੈਨੂੰ ਕੋਈ ਵਧੀਆ ਨਹੀਂ ਲੱਗੀ, ਤਾਂ ਉਹਨੂੰ ਲੋਕ ਜਿਹੜੇ ਆਲੇ ਦੁਆਲੇ ਵੇਖਣ ਆਏ ਹੁੰਦੇ ਨੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਗੁੱਸਾ ਲੱਗਦਾ, ਜਿਨ੍ਹਾਂ ਦੇ ਵਿੱਚੋਂ ਇੱਕ ਸਤਿਕਾਰਯੋਗ ਆਪਣੇ ਪੱਤਰਕਾਰ ਵੀਰ ਵੀ ਹੈ, ਉਸ ਨੇ ਵੀ ਉਸ ਬਹਿਸ ਗੱਲਬਾਤ ਦੇ ਵਿੱਚ ਹਿੱਸਾ ਲਿਆ ਕਿ ਭਾਈ ਬੇਸ਼ੱਕ ਹਰੇਕ ਦਾ ਆਪੋ ਆਪਣਾ ਵਿਚਾਰ ਹੈ, ਹਰੇਕ ਦੀ ਆਪੋ ਆਪਣੀ ਪਸੰਦ ਹੁੰਦੀ ਹੈ, ਪਰ ਜਿਹੜੀ ਚੀਜ਼ ਵਧੀਆ ਹੈ ਉਸ ਨੂੰ ਵਧੀਆ ਕਹਿਣਾ ਹੀ ਪਵੇਗਾ। ਜਿਹੜੀ ਇਹ ਫਿਲਮ ਹੈ, ਜਿਸ ਤਰ੍ਹਾਂ ਕਿ ਆਮ ਪਿਛਲੇ ਦਿਨੀ ਗਾਇਕ ਸਿੰਘਾ, ਜਿਨ੍ਹਾਂ ਨੇ ਇੱਕ ਉਲਾਮਾ ਜਿਹਾ ਵੀ ਦਿੱਤਾ ਸੀ ਆਪਣੇ ਆਪਣੇ ਐਕਸ ਅਕਾਊਂਟ ਦੇ ਉੱਪਰ, ਉਹਨਾਂ ਨੇ ਕਿਹਾ ਕਿ ਜਿਹੜਾ ਚੰਡੀਗੜ੍ਹ ਦੀ ਉਹਨਾਂ ਨੇ ਗੱਲ ਕੀਤੀ ਕਿ ਇੱਥੇ ਕੁਝ ਕੁ ਲੋਕ ਉਹ ਵੀ ਨੇ ਜਿਨ੍ਹਾਂ ਦਾ ਰੀਲ ਬਣਾਉਂਦੇ ਸਮੇਂ ਕੈਮਰਾ ਹੀ ਬੈਕ ਸਾਈਡ ਤੋਂ ਪਲੇ ਹੁੰਦਾ ਹੈ, ਮਤਲਬ ਪਿੱਠ ਵਾਲੀ ਸਾਈਡ ਤੋਂ। ਸੋ ਉਹਨਾਂ ਨੇ ਜਿਹੜਾ ਸਾਡੇ ਸੱਭਿਆਚਾਰ ਦੇ ਵਿੱਚ ਨਿਘਾਰ ਆ ਰਿਹਾ, ਜਿਸ ਤਰ੍ਹਾਂ ਇੱਕ ਕਹਿ ਲਈਏ ਕਿ ਸੱਭਿਆਚਾਰ ਦੇ ਵਿੱਚ ਕੋਈ ਇਹ ਜਿਹੜੀ ਕੁਝ ਘਟੀਆ ਜਿਹੜਾ ਫਿਲਮਾਂਕਣ ਕਰਕੇ ਉਸ ਦਾ ਜਿਹੜਾ ਗੰਦਗੀ ਪਾਈ ਜਾ ਰਹੀ ਹੈ, ਤਾਂ ਉਸ ਦੇ ਵਿੱਚ ਹੀ ਜਿਹੜੀ ਬੀਬੀ ਰਜਨੀ ਫਿਲਮ ਆਈ ਹੈ, ਇਹ ਇੱਕ ਸੱਚਮੁੱਚ ਹੀ ਬੜਾ ਸ਼ੁਭ ਸ਼ਗਨ ਹੈ। ਕਮਾਈ ਤਾਂ ਹੋ ਹੀ ਰਹੀ ਹੈ, ਉੱਥੇ ਜਿਹੜੀ ਇਸ ਫਿਲਮ ਨੂੰ ਵੇਖਣ ਦੇ ਦੌਰਾਨ ਜਿਹੜੇ ਲੋਕ ਨੇ, ਉਹਨਾਂ ਦੇ ਜਿਹੜੇ ਹਾਵ ਭਾਵ ਨੇ, ਉਹ ਬੜੇ ਬਾਕਮਾਲ ਨੇ। ਤੁਸੀਂ ਇਹ ਫਿਲਮ ਵੇਖੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਜੇਕਰ ਆਪਾਂ ਦੇਖੀਏ ਹਰ ਫਿਲਮ ਹੈ ਜਿਹੜੀ ਉਹ ਜੇਕਰ ਆਖੀਏ ਕਿ ਕਮਾਈ ਦੇ ਲਈ ਬਣਦੀ ਹੈ ਤਾਂ ਇਹ ਸੱਚ ਨਹੀਂ ਹੈਗਾ, ਕਿਉਂਕਿ ਇਹ ਜਿਹੜੀ ਅਜਿਹੀਆਂ ਫਿਲਮਾਂ ਨੇ ਜਿਹੜੀਆਂ, ਇਹ ਸਿਰਫ ਇਹਦਾ ਕੋਈ ਇਹ ਨਹੀਂ ਹੁੰਦਾ ਕਿ ਇਹਦੀ ਕਲੈਕਸ਼ਨ ਕੀ ਹੋਈ ਜਾਂ ਇਹਦਾ ਕਿੰਨਾ ਕਮਾਈ ਹੋਈ ਹੈ, ਪਰ ਇਹਦਾ ਇੱਕ ਇਹ ਹੁੰਦਾ ਕਿ ਜੋ ਸਾਡਾ ਵਿਰਸਾ ਹੈ, ਜੋ ਸਾਡਾ ਪਿਛੋਕੜ ਹੈ, ਪਿਛੋਕੜ ਦੇ ਵਿੱਚ ਜੋ ਵੱਡੇ ਵੱਡੇ ਸੱਚ ਨੇ, ਸਾਡੀ ਹਿਸਟਰੀ 'ਚ ਬਹੁਤ ਵੱਡੇ ਪੰਜਾਬ ਦੇ ਇਤਿਹਾਸ ਵਿੱਚ ਅਜਿਹੇ ਕਿੱਸੇ ਨੇ, ਕਹਾਣੀਆਂ ਨੇ, ਪਾਤਰ ਪਏ ਨੇ, ਜਿਨ੍ਹਾਂ ਦੇ ਬਰਾਬਰ ਦੀ ਸਾਡੇ ਕੋਲ ਹਾਲੇ ਤੱਕ ਕੋਈ ਕਹਾਣੀ ਜਾਂ ਕੋਈ ਫਿਲਮ ਨਹੀਂ ਬਣ ਪਾਈ। ਉਹਨਾਂ ਕਹਾਣੀਆਂ ਨੂੰ ਫਿਰ ਜਦੋਂ ਵਿਸਤਾਰ ਦਿੱਤਾ ਜਾਂਦਾ, ਫਿਲਮ 'ਚ ਲਿਆਂਦਾ ਜਾਂਦਾ ਹੈ, ਕਈ ਚੀਜ਼ਾਂ ਤੋਂ ਬਚਣਾ ਵੀ ਪੈਂਦਾ ਹੁੰਦਾ, ਕ੍ਰਿਟੀਸਿਜ਼ਮ ਹੈ ਜਾਂ ਫਿਰ ਉਸ ਤੋਂ ਵੀ ਬਚਣਾ ਹੁੰਦਾ, ਕਿਉਂਕਿ ਜਦੋਂ ਅਸੀਂ ਧਰਮ ਦੀ ਸ਼ਰਧਾ ਦੀ ਗੱਲ ਕਰਦੇ ਹਾਂ, ਆਸਥਾ ਦੀ, ਤਾਂ ਬਹੁਤ ਸਾਰੇ ਸਵਾਲ ਵੀ ਪੈਦਾ ਹੁੰਦੇ ਨੇ। ਇਸ ਫਿਲਮ ਦੇ ਨਾਲ ਵੀ ਕਈ ਸਵਾਲ ਜੁੜਦੇ ਨੇ, ਕਈ ਲੋਕ ਇਸ ਨੂੰ ਕ੍ਰਿਟੀਸਾਈਜ਼ ਵੀ ਕਰਦੇ ਨੇ। ਪਰ ਦੂਸਰੇ ਪਾਸੇ ਅਸਰ ਜੇਕਰ ਦੇਖੀਏ, ਗੱਲ ਇਹ ਹੁੰਦੀ ਹੈ ਕਿ ਤੁਸੀਂ ਜਿਹੜੀ ਵੀ ਚੀਜ਼ ਪੇਸ਼ ਕੀਤੀ ਹੈ ਉਹਦਾ ਅਸਰ ਕੀ ਹੈ। ਇਹ ਅਸਰ ਹਰ ਉਮਰ ਵਰਗ ਤੇ ਕਰਦੀ ਹੈ। ਅੱਜ ਦੀ ਸੁਸਾਇਟੀ ਦਾ ਜੋ ਕਲਚਰ ਹੈ, ਜੋ ਸਾਡਾ ਲਾਈਫ ਸਟਾਈਲ ਹੈ, ਉਸ ਤੇ ਵੀ ਅਸਰ ਕਰਦੀ ਹੈ। ਇਹਦੇ ਵਿੱਚੋਂ ਸਿੱਖਿਆ ਇਹ ਮਿਲਦੀ ਹੈ ਕਿ ਜਿਹੜਾ ਸਾਡਾ ਪੁਰਾਣਾ ਸਿਦਕ ਹੈ, ਸਿਰੜ ਹੈ ਜਿਹੜਾ, ਉਹ ਕਿਸ ਕੀਮਤ ਤੱਕ ਉਹਨਾਂ ਨੇ ਨਿਭਾਇਆ ਤੇ ਅੱਜ ਸਾਨੂੰ ਵੀ ਉਹਨਾਂ ਤੋਂ ਸੇਧ ਲੈਣੀ ਚਾਹੀਦੀ ਆ। ਸੋ ਕਲੈਕਸ਼ਨ ਜਾਂ ਕੀ ਨੇ, ਬਾਕੀ ਫਿਲਮਾਂ ਕੀ ਨੇ, ਪਰ ਇਹਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ, ਜਦੋਂ ਨਾ ਕੋਈ ਇਸ ਤਰ੍ਹਾਂ ਦੀ ਕਲਚਰ ਨਾਲ ਪ੍ਰਮੋਟ ਕਰਦੀ, ਇਤਿਹਾਸ ਨੂੰ ਦੁਹਰਾਉਂਦੀ ਕੋਈ ਕਹਾਣੀ ਨੂੰ ਲੈ ਕੇ ਫਿਲਮ ਬਣਦੀ ਆ, ਕੀ ਉਹ ਕਲਾਸੀਕਲ ਫਿਲਮ ਹੈ? ਇਹ ਉੱਥੇ ਤੱਕ ਤਾਂ ਨਹੀਂ ਪਹੁੰਚ ਪਾਈ। ਇਸ ਦੀ ਸਕ੍ਰਿਪਟ ਜਿੱਥੇ ਤੱਕ ਮੈਨੂੰ ਲੱਗੀ, ਉਹ ਥੋੜ੍ਹੀ ਜਿਹੀ ਰਸਮੀ ਜਿਹੀ ਸਕ੍ਰਿਪਟ ਲੱਗੀ। ਕਿਤੇ ਕਿਤੇ ਜਾ ਕੇ ਬਹੁਤ ਹੀ ਬਿਹਤਰੀਨ ਸਕ੍ਰਿਪਟ ਵੀ ਆ, ਪਰ ਜ਼ਿਆਦਾਤਰ ਕੁਝ ਪਾਤਰਾਂ ਨੂੰ ਰਸਮੀ ਜਿਹੇ ਡਾਇਲੋਗ ਦਿੱਤੇ ਗਏ ਨੇ, ਉਹਨਾਂ ਤੋਂ ਅੱਗੇ ਐਕਸਪੈਕਟ ਕੀਤੀ ਜਾ ਸਕਦੀ ਸੀ। ਯੋਗਰਾਜ ਦੇ ਸਾਰੇ ਡਾਇਲੋਗ ਬਹੁਤ ਅੱਛੇ ਲਿਖੇ ਗਏ ਤੇ ਬਹੁਤ ਅੱਛੇ ਉਹਨਾਂ ਨੇ ਉਹ ਤੋਂ ਵੱਧ ਕਰਕੇ ਦਿਖਾਏ ਨੇ। ਇਸੇ ਤਰ੍ਹਾਂ ਰਾਣਾ ਜੰਗ ਬਹਾਦਰ ਦੇ ਡਾਇਲੋਗ ਨੇ ਜਿਹੜੇ, ਉਹ ਉਹਨਾਂ ਨੇ ਬੜੇ ਅੱਛੇ, ਲਿਖਤ ਵੀ ਬਹੁਤ ਅੱਛੀ ਸੀ, ਪੇਸ਼ਕਾਰੀ ਵੀ ਬਹੁਤ ਅੱਛੀ ਸੀ, ਪਰ ਬਾਕੀਆਂ ਦੇ ਸਾਰੀ ਫਿਲਮ ਵਿੱਚ ਡਾਇਲੋਗ ਸੀਮਿਤ ਜੇ ਮੈਨੂੰ ਲੱਗੇ, ਉਹ ਤੋਂ ਬੈਟਰ ਉਹ ਲਿਖੇ ਜਾ ਸਕਦੇ ਸੀ। ਪਰ ਪੇਸ਼ਕਾਰੀ, ਫਿਲਮਾਂਕਣ ਆ ਜਿਹੜਾ ਉਹ ਏ ਕਲਾਸ ਹੈ, ਫਿਲਮਾਂਕਣ ਅੱਵਲ ਦਰਜੇ ਦਾ ਤੇ ਸਭ ਦੀ ਜਿਹੜੀ ਕਹਦੀ ਅਦਾਕਾਰੀ ਆ ਉਹਦਾ ਕੋਈ ਤੋੜ ਨਹੀਂ ਹੈਗਾ। ਅੱਜ ਦੇ ਜ਼ਮਾਨੇ 'ਚ ਜਦੋਂ ਹਾਸ ਮਖੌਲ ਦੀਆਂ ਫਿਲਮਾਂ ਚੱਲਦੀਆਂ ਨੇ, ਜਿਨ੍ਹਾਂ ਨੂੰ ਕੋਈ ਜ਼ਿਆਦਾ ਤਵੱਜੋ ਨਹੀਂ ਦਿੰਦਾ, ਉਹਦੇ ਵਿੱਚ ਇਸ ਤਰ੍ਹਾਂ ਦੇ ਮੈਟਰ ਨੂੰ ਲੈ ਕੇ ਆਉਣਾ, ਲੋਕਾਂ ਸਾਹਮਣੇ ਰੱਖਣਾ, ਉਹ ਇੱਕ ਕਹਿ ਦਈਏ ਕਿ ਹੌਸਲੇ ਵਾਲਾ ਕਾਰਜ ਹੈ ਤੇ ਇਹਨੂੰ ਓਨਾ ਹੌਸਲਾ ਵੀ ਮਿਲ ਰਿਹਾ।
ਜੀ, ਇੱਕ ਹੋਰ ਚਰਚਾ ਚੱਲ ਰਹੀ ਹੈ, ਜਿਸ ਵਕਤ ਲੋਕ ਸਿਨੇਮਾ ਹਾਲ ਦੇ ਵਿੱਚ ਜਾਂਦੇ ਨੇ, ਫਿਲਮ ਦੇਖਦੇ ਨੇ, ਤਾਂ ਵੱਡੀ ਗਿਣਤੀ ਉਹ ਲੋਕ ਨੇ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ ਤੇ ਵਾਰ-ਵਾਰ ਆਉਂਦੇ ਨੇ।
ਜੀ,
ਕੁਝ ਲੋਕ ਇਹ ਤਰਕ ਦੇ ਰਹੇ ਨੇ ਕਿ ਕਹਿੰਦੇ ਫਿਲਮ ਵੇਖਦੇ ਸਮੇਂ ਹੰਝੂ ਆਉਣਾ ਕੋਈ ਖਾਸ ਗੱਲ ਨਹੀਂ, ਫਿਲਮ ਚਾਹੇ ਉਹ ਲੱਚਰ ਹੋਵੇ ਜਾਂ ਕਿਸੇ ਹੋਰ, ਚਾਹੇ ਉਹ ਧਾਰਮਿਕ ਪੱਖ ਦੀ ਹੈ ਚਾਹੇ ਸਮਾਜਿਕ ਪੱਖ ਤੋਂ ਹੈ, ਕਈ ਵਾਰੀ ਸੀਨ ਇਹੋ ਜਿਹੇ ਫਿਲਮਾਂਕਣ ਹੁੰਦਾ ਕਿ ਹੰਝੂ ਆ ਜਾਂਦੇ ਨੇ, ਖਾਸ ਕਰਕੇ ਜਿਹੜੇ ਨਰਮ ਦਿਲ ਲੋਕ ਨੇ। ਪਰ ਕਹਿੰਦੇ ਗੂੰਗੇ ਦੀ ਮਠਿਆਈ ਜਾਂ ਕਹਿੰਦੇ ਗੂੰਗੇ ਦੀਆਂ ਰਮਜ਼ਾਂ, ਕੁਝ ਉਹ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਜਿਹੜਾ ਸੰਬੰਧਿਤ ਵਿਅਕਤੀ ਹੈ ਉਸ ਦੀ ਰੂਹ ਦੱਸ ਰਹੀ ਹੁੰਦੀ ਹੈ ਕਿ ਉਸ ਨੂੰ ਆਨੰਦ ਕਿਵੇਂ ਦਾ ਆਉਂਦਾ। ਹੰਝੂ ਕਈ ਤਰ੍ਹਾਂ ਦੇ ਹੁੰਦੇ ਨੇ, ਵਿਛੜੇ ਦੇ ਹੋ ਸਕਦੇ ਨੇ, ਵਪਾਰ 'ਚ ਪਏ ਘਾਟੇ ਦੇ ਹੋ ਸਕਦੇ ਨੇ, ਕਿਸੇ ਪਰੇਸ਼ਾਨੀ ਤੋਂ ਹੋ ਸਕਦੇ ਨੇ, ਕਿਸੇ ਬਿਮਾਰੀ ਤੋਂ ਹੋ ਸਕਦੇ ਨੇ, ਪਰ ਇੱਕ ਆਨੰਦ ਦੇ ਵਿੱਚ ਆਣ ਕੇ, ਆਨੰਦ ਅਵਸਥਾ ਦੇ ਵਿੱਚ ਆਣ ਕੇ ਹੰਝੂਆਂ ਦਾ ਆਉਣਾ ਤੇ ਉਸ ਆਪਣੇ ਪਿਆਰ ਦੀ ਯਾਦ ਵਿੱਚ ਜਦੋਂ ਇਸ ਫਿਲਮ ਦੇ ਵਿੱਚ ਧੰਨ ਗੁਰੂ ਰਾਮਦਾਸ ਜੀ ਦਾ ਹੋਣਾ ਦਾ ਜ਼ਿਕਰ ਹੁੰਦਾ, ਜਿੱਥੇ ਉਹਨਾਂ ਦੇ ਅਲੌਕਿਕ, ਉਹਨਾਂ ਦੀ ਉਹ ਜਿਹੜੀ ਰੋਸ਼ਨੀ ਹੈ, ਉਹਨਾਂ ਦਾ ਜਿਹੜਾ ਕਹਿ ਲਈਏ ਜਿਹੜੇ ਭਾਗ ਨੇ, ਵੱਡੇ ਭਾਗ ਨੇ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਨਾਮ ਹੀ ਆਉਣਾ। ਤੇ ਆਪਾਂ ਪਿਛਲੇ ਇੱਕ ਕਾਫੀ ਸਮਾਂ ਪਹਿਲਾਂ ਇੱਕ ਚਰਚਾ ਸੀ, ਹੁਣ ਬਕਾਇਦਾ ਇਸ ਵਕਤ ਵੱਡੀਆਂ ਵੱਡੀਆਂ ਕਿਤਾਬਾਂ ਦੇ ਵਿੱਚ ਛਪੀ ਹੋਈ ਹੈ। ਸਿੱਖ ਕੌਮ ਦੇ ਮਹਾਨ ਗਿਆਨੀ ਜੀ ਸੰਤ ਸਿੰਘ ਮਸਕੀਨ ਜੀ, ਉਹਨਾਂ ਨੇ ਵੀ ਉਸ ਘਟਨਾ ਦਾ ਜ਼ਿਕਰ ਕੀਤਾ ਹੈ ਕਿ ਇੱਕ ਵਿਗਿਆਨਕ, ਇੱਕ ਸਾਇੰਟਿਸਟ ਜਿਸ ਨੂੰ ਕੈਂਸਰ ਹੋ ਜਾਂਦਾ ਹੈ, ਤੇ ਜਦੋਂ ਸ਼੍ਰੀ ਦਰਬਾਰ ਸਾਹਿਬ ਵਿਖੇ ਜਦੋਂ ਉਹਨਾਂ ਦਾ ਜਿਹੜਾ ਗੁਆਂਢੀ ਹੁੰਦਾ ਹੈ ਤੇ ਜਦੋਂ ਉਹਨਾਂ ਨੂੰ ਪਤਾ ਹੁੰਦਾ ਵੀ ਉਹਨਾਂ ਨੂੰ ਜਵਾਬ ਮਿਲਿਆ ਹੋਇਆ, ਉਹਨਾਂ ਦਾ ਕੋਈ ਇਲਾਜ ਨਹੀਂ ਹੋਣਾ, ਤਾਂ ਗੁਰੂ ਰਾਮਦਾਸ ਜੀ ਉਹਨਾਂ ਦੇ ਦਰ ਤੇ ਜਾਂਦਾ ਤੇ ਉੱਥੇ ਜਿੱਧਰਲੇ ਪਾਸੇ ਦੋਨੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਮੀਰੀ ਪੀਰੀ ਦੇ ਦੋਨੇ ਨਿਸ਼ਾਨ, ਉੱਥੇ ਜਿਹੜਾ ਕੋਰਨਰ ਦੇ ਉੱਪਰ ਜਿਹੜਾ ਗੁਰਦੁਆਰਾ ਸਾਹਿਬ ਹੈ ਜਿੱਥੇ ਪ੍ਰਕਾਸ਼ ਹੋਏ ਨੇ, ਕਿਉਂਕਿ ਆਲੇ ਦੁਆਲੇ ਉੱਥੇ ਮਹਾਰਾਜ ਜੀ ਦੀਆਂ ਅਨੇਕਾਂ ਥਾਵਾਂ ਤੇ ਗੁਰਦੁਆਰਾ ਸਾਹਿਬਾਨ ਨੇ ਸਰੋਵਰ ਦੇ ਆਲੇ ਦੁਆਲੇ ਜਾਂ ਪਿਛਲੀ ਸਾਈਡ ਤੇ ਵੀ।
ਜੀ,
ਤਾਂ ਜਿਸ ਵਕਤ ਉਹ ਵਿਗਿਆਨਿਕ ਜਿਹੜਾ ਹੈ ਉੱਥੇ ਮਹਾਰਾਜ ਪ੍ਰਕਾਸ਼ ਹੋਏ ਹੁੰਦੇ ਨੇ, ਅਖੰਡ ਪਾਠ ਸਾਹਿਬ ਹੁੰਦੇ ਨੇ, ਤਾਂ ਉੱਥੇ ਗੁਰਬਾਣੀ ਦੇ ਜਿਸ ਵਕਤ ਇਹ ਅਲੌਕਿਕ ਦਰਸ਼ਨ ਕਰ ਰਹੀ ਹੁੰਦੀਆਂ ਨੇ ਸੰਗਤਾਂ, ਗੁਰਬਾਣੀ ਦਾ ਭਿੰਨਾ ਰਸ ਭਿੰਨਾ ਜਿਹੜੀ ਗੁਰਬਾਣੀ ਨੂੰ ਸਰਵਣ ਕਰ ਰਹੇ ਹੁੰਦੇ ਨੇ, ਤਾਂ ਉਸ ਵਕਤ ਕੀ ਹੁੰਦਾ ਹੈ, ਇੱਕ ਜੋਤ, ਇੱਕ ਰੋਸ਼ਨੀ ਜਿਹੜੀ ਚਮਕਦੀ ਆਉਂਦੀ ਹੈ ਉਸ ਕਮਰੇ ਦੇ ਵਿੱਚ, ਤੇ ਜਿਹੜੀ ਥੋੜ੍ਹੀ ਦੇਰ ਠਹਿਰਨ ਤੋਂ ਬਾਅਦ ਉੱਥੋਂ ਬਾਹਰਲੇ ਪਾਸੋਂ ਨਿਕਲ ਜਾਂਦੀ। ਤੇ ਜਿਹੜੇ ਉਹ ਵਿਗਿਆਨਿਕ ਨੇ ਜਿਨ੍ਹਾਂ ਦੀਆਂ ਹੱਡੀਆਂ ਟੁੱਟਣ ਤੱਕ ਦਾ ਡਾਕਟਰਾਂ ਨੇ ਕਿਹਾ ਹੁੰਦਾ ਕਿ ਇਹਨਾਂ ਨੂੰ ਬਚਾ ਕੇ ਉਠਾਉਣਾ ਹੈ, ਤਾਂ ਉਹ ਜਿਹੜਾ ਵਿਗਿਆਨਿਕ ਹੈ ਜਦੋਂ ਆਪਣੇ ਪਰਿਵਾਰ ਨੂੰ ਦੱਸਦਾ ਕਿ ਮੇਰੇ ਨਾਲ ਇਸ ਤਰ੍ਹਾਂ ਹੋਇਆ, ਉਹ ਕਹਿੰਦਾ ਮੈਨੂੰ ਬਿਠਾ ਦਿਓ। ਜਦੋਂ ਬਿਠਾ ਦਿੱਤਾ ਜਾਂਦਾ ਹੈ, ਉਹਨਾਂ ਨੂੰ ਭੁੱਖ ਲੱਗਦੀ, ਗੁਰੂ ਰਾਮਦਾਸ ਜੀ ਹੋਰਾਂ ਦੇ ਲੰਗਰ ਦੇ ਵਿੱਚ ਉਹਨਾਂ ਨੂੰ ਲਿਆ ਕੇ ਲੰਗਰ ਛਕਾਇਆ ਜਾਂਦਾ, ਤੇ ਬਾਅਦ 'ਚ ਉਹ ਇੱਥੇ ਆਪਣੇ ਪੰਜਾਬ ਦੇ ਵਿੱਚ ਖਾਸ ਕਰਕੇ ਬਠਿੰਡਾ ਏਰੀਆ 'ਚ ਆਣ ਕੇ ਉਹਨਾਂ ਨੇ ਆਪਣੇ ਜਿਹੜੇ ਲੈਕਚਰ ਵੀ ਦਿੱਤੇ ਸਨ ਉਸ ਵਿਗਿਆਨੀਆਂ ਨੇ। ਗੱਲ ਸ਼ਰਧਾ ਦੀ ਹੈ, ਗੱਲ ਪਿਆਰ ਦੀ ਹੈ। ਇੱਕ ਗੂੰਗੇ ਦੀ ਮਿਠਾਈ ਮੈਂ ਤਾਂ ਕਿਹਾ ਕਿ ਜਿਹੜੀ ਉਹਨਾਂ ਦੇ ਇੱਕ ਵਿਅਕਤੀ ਜਿਹੜਾ ਇਸ ਤਰ੍ਹਾਂ ਦਾ ਦੁਨੀਆ ਤੇ ਆਉਂਦੇ ਨੇ, ਤਾਂ ਉਹਨਾਂ ਦਾ ਜੋ ਵੀ ਉਹਨਾਂ ਨੇ ਕਹਿਣਾ ਹੁੰਦਾ, ਉਹਨਾਂ ਦੇ ਦਿਲ ਦੀ ਕੋਈ ਵੀ ਆਵਾਜ਼ ਹੁੰਦੀ ਹੈ, ਚਾਹੇ ਕੋਈ ਚੀਜ਼ ਮੰਗਣੀ ਹੈ ਜਾਂ ਕੁਝ ਕਹਿਣਾ, ਤਾਂ ਉਹਨਾਂ ਦੀ ਮਾਂ ਜਾਂ ਭੈਣ ਉਹ ਸਭ ਤੋਂ ਨੇੜੇ ਹੁੰਦੇ ਨੇ ਤੇ ਉਹਨਾਂ ਦੇ ਇਸ਼ਾਰੇ 'ਚ ਸਮਝ ਜਾਂਦੇ ਨੇ। ਤੇ ਜਦੋਂ ਉਹ ਮਠਿਆਈ ਖਾ ਰਿਹਾ ਹੁੰਦਾ ਨਾ, ਜਿਹੜਾ ਉਸ ਨੂੰ ਆਨੰਦ ਆ ਰਿਹਾ ਹੁੰਦਾ, ਉਹਦੀ ਉਛਲ ਕੁੱਦਣ, ਉਹ ਕੁੱਦਦਾ ਹੈ, ਉਛਲਦਾ ਹੈ, ਖੁਸ਼ ਹੁੰਦਾ ਹੈ, ਤਾਂ ਉਹਦੀ ਸਰੀਰ ਦੀ ਜਿਹੜੇ ਇਹ ਹਾਵ ਭਾਵ ਨੇ ਉਹਨਾਂ ਤੋਂ ਉਹਨਾਂ ਦੀ ਮਾਂ, ਭੈਣ, ਪਰਿਵਾਰ ਜਿਹੜਾ ਅੰਦਾਜ਼ਾ ਲਾਉਂਦਾ ਕਿ ਖੁਸ਼ ਕਿੰਨਾ ਕੁ ਹੈ।
ਹਾਂ, ਉਹਨਾਂ
ਤਾਂ ਉਸ ਤਰ੍ਹਾਂ ਦਾ ਹੀ ਕੁਛ ਜਿਹੜੇ ਉਹ ਆਨੰਦ ਤੇ ਜਿਹੜੇ ਉਸ ਪਰਮਾਤਮਾ ਨੂੰ ਮੰਨਣ ਵਾਲੇ ਨੇ। ਵੇਖੋ, ਦੋ ਤਰ੍ਹਾਂ ਦੇ ਮੋਟੇ ਤੌਰ ਤੇ ਲੋਕ ਨੇ, ਇੱਕ ਤਰਕ ਕਰਦੇ ਨੇ ਪਰਮਾਤਮਾ ਹੈ, ਇੱਕ ਕਰਦੇ ਨੇ ਨਹੀਂ ਹੈਗਾ। ਇਹ ਆਪੋ ਆਪਣੀ ਹਰੇਕ ਦਾ ਅਧਿਕਾਰ ਵੀ ਹੈ ਤੇ ਹਰੇਕ ਦੀ ਆਪਣੀ ਮਰਜ਼ੀ ਵੀ ਹੈ। ਪਰ ਜਦੋਂ ਜੋ ਲੋਕ ਤਾਂ ਪਰਮਾਤਮਾ 'ਚ, ਭਗਵਾਨ ਅੱਲਾਹ ਤਾਲਾ 'ਚ ਵਿਸ਼ਵਾਸ ਕਰਦੇ ਨੇ, ਜਦੋਂ ਉਹ ਲੋਕ ਜਦੋਂ ਆਪਣੇ ਪੱਖ ਤੋਂ, ਆਪਣੇ ਵਿਊ ਤੋਂ ਵੇਖਦੇ ਨੇ, ਤਾਂ ਜਦੋਂ ਖਾਸ ਕਰਕੇ ਇਹਦੇ ਵਿੱਚ ਬੀਬੀ ਰਜਨੀ ਦਾ ਰੋਲ ਮੈਡਮ ਰੂਪੀ ਗਿੱਲ ਉਹਨਾਂ ਨੇ ਨਿਭਾਇਆ, ਯੋਗਰਾਜ ਸਿੰਘ ਹੋਰਾਂ ਦੇ ਡਾਇਲੋਗ ਬੜੇ ਕਮਾਲ ਨੇ। ਰਾਜਾ ਦੁਨੀ ਚੰਦ ਦਾ ਬੇਸ਼ੱਕ ਉਹਨੂੰ ਰੋਲ ਦਿੱਤਾ ਗਿਆ, ਲੋਕਾਂ ਨੂੰ ਅਸੀਂ ਵੇਖਣ ਜਾਵਾਂਗੇ ਸਿਨੇਮਾ ਹਾਲ 'ਚ, ਸ਼ਾਇਦ ਪਤਾ ਨਹੀਂ ਯੋਗਰਾਜ ਸਿੰਘ ਜਿਹੜਾ ਬਦਲਾ ਜੱਟੀ ਦਾ ਵਾਲੇ ਹੋਣਗੇ, ਜਿਹਦੇ 'ਚ ਮੈਡਮ ਸੁਨੀਤਾ ਧੀਰ ਹੋਣੀ ਸਨ। ਹੁਣ ਫੇਰ ਇਹਨਾਂ ਦੇ ਵਿੱਚ ਦੋਨਾਂ ਦੀ ਜੋੜੀ ਆਈ ਹੈ। ਲੋਕਾਂ ਨੂੰ ਲੱਗਦਾ ਸੀ ਵੀ ਕੀ ਹੋ ਸਕਦਾ। ਲੋਕ ਇਸੇ ਭੁਲੇਖੇ ਸਨ ਸ਼ਾਇਦ ਪਹਿਲੇ ਦਿਨ ਜਦੋਂ ਲੱਗਿਆ ਕਿ ਲੋਕਾਂ ਦੀ ਪਹਿਲੇ ਦਿਨ ਭੀੜ ਘੱਟ ਸੀ, ਦੂਜੇ ਦਿਨ ਵੱਧਦੀ ਗਈ, ਤੀਜੇ ਦਿਨ ਹਾਊਸਫੁੱਲ ਸੀ। ਲੋਕ ਟਰੈਕਟਰ ਟਰਾਲੀਆਂ, ਸ਼ਹਿਰੀ ਲੋਕ, ਖਾਸ ਕਰਕੇ ਅੰਮ੍ਰਿਤਸਰ ਏਰੀਏ ਦੇ ਵਿੱਚ ਅਜਿਹਾ ਹੋਇਆ ਕਿ ਸਵੇਰ ਵੇਲੇ ਪੂਰੇ ਪੰਜਾਬ ਦੇ ਵਿੱਚ ਸ਼ੋਅ ਦੁਪਹਿਰ ਵਾਲੇ ਤੇ ਸ਼ਾਮ ਵਾਲੇ ਵਧੀਆ ਚੱਲੇ, ਪਰ ਅੰਮ੍ਰਿਤਸਰ, ਪੂਰੇ ਅੰਮ੍ਰਿਤਸਰ ਦੇ ਵਿੱਚ ਸਵੇਰ ਵਾਲੇ ਸ਼ੋਅ ਵੀ ਹਾਊਸਫੁੱਲ ਚੱਲੇ ਨੇ ਇਸ ਫਿਲਮ ਦੇ। ਤੇ ਪਿਛਲੇ ਦਿਨ ਇੱਕ ਹੋਰ ਜਿਵੇਂ ਮੈਂ ਜ਼ਿਕਰ ਕੀਤਾ ਕਿ ਖੇਲ ਖੇਲ ਮੇ ਹਿੰਦੀ ਫਿਲਮ ਆਈ, ਇਸ ਤਰ੍ਹਾਂ ਦੀ ਹੋਰ ਫਿਲਮਾਂ ਨੇ ਉਹਨਾਂ ਦੇ ਵਿੱਚ ਇੰਨਾ ਵੱਡਾ ਜਿਹੜਾ ਨਿਰਮਾਤਾ ਸੀ, ਉਹਨਾਂ ਨੂੰ ਇੰਨਾ ਵੱਡਾ ਘਾਟਾ ਬਰਦਾਸ਼ਤ ਕਰਨਾ ਪਿਆ ਕਿ ਕਹਿਣੇ ਤੋਂ ਪਰੇ ਹੈ। ਇੱਕ ਵੱਡੀ ਫਿਲਮ ਹੋਵੇ, ਅਕਸ਼ੇ ਕੁਮਾਰ ਹੋਣ ਤੇ 30 ਕਰੋੜ ਇੰਨਾ ਕੁ ਕਮਾਈ ਕਰ ਰਹੀ ਹੋਵੇ ਤੇ ਦੂਜੇ ਪਾਸੇ ਖਰਚਾ ਜਿਹੜਾ ਉਸ ਨੂੰ ਬਣਾਉਣ ਦੇ ਉੱਪਰ 100 ਕਰੋੜ ਤੋਂ ਵੀ ਉੱਪਰ ਆਇਆ ਹੋਵੇ।
ਇਹ ਦੱਸਾਂ ਇਹ ਫਰਕ ਕੀ ਆ?
ਜੀ।
ਚਲੋ ਜੇਕਰ ਕੱਲੇ ਇੱਕ ਅਕਸ਼ੇ ਕੁਮਾਰ ਦੀ ਗੱਲ ਕਰੀਏ, ਉਹਦੀ ਲਗਭਗ ਹਰ ਹਫਤੇ ਇੱਕ ਫਿਲਮ ਆਉਂਦੀ ਰਹੀ। ਜਦੋਂ ਨਾ ਇਹਦਾ ਵੀ ਹੁੰਦਾ, ਜਦੋਂ ਤੁਹਾਡੀ ਅਪੀਅਰੈਂਸ ਆ, ਤੁਹਾਡੀ ਪ੍ਰੈਜ਼ੈਂਸ ਹੈ ਨਾ ਐਜ਼ ਐਨ ਐਕਟਰ, ਉਹਦੀ ਤੁਹਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਤੁਹਾਡੀ ਪ੍ਰੈਜ਼ੈਂਸ ਮਹੀਨੇ 'ਚ ਕਿੰਨੀ ਵਾਰ ਆ, ਸਾਲ 'ਚ ਕਿੰਨੀ ਵਾਰ। ਜੇਕਰ ਹਰ ਹਫਤੇ 10 ਦਿਨ ਬਾਅਦ ਫਿਲਮ ਆਏਗੀ, ਕਿੰਨੀ ਮਰਜ਼ੀ ਅੱਛੀ ਹੋਵੇ, ਲੋਕ ਨਹੀਂ ਕੇਅਰ ਕਰਦੇ। ਅਗਲਾ ਕਹਿੰਦਾ ਯਾਰ ਹੁਣ ਇੱਕ ਨੂੰ ਹੀ ਥੋੜ੍ਹੀ ਵਾਰ ਵਾਰ ਦੇਖੀ ਜਾਣਾ।
ਕਈ ਵਾਰੀ ਬੰਦਾ ਓਵਰ ਕੌਨਫੀਡੈਂਸ ਵੀ ਹੁੰਦਾ, ਜਿਵੇਂ ਬ੍ਰਹਮਾਸਤਰ ਆਈ ਸੀ ਪਿੱਛੇ ਜੇ, ਤੇ ਤੁਸੀਂ ਆਪ ਹੀ ਤੁਸੀਂ ਵੀ ਕਹਿ ਰਹੇ ਸੀ ਵੀ ਮੈਨੂੰ ਇਹ ਨਹੀਂ ਸਮਝ ਆ ਰਹੀ ਵੀ ਇਹਨੂੰ ਕਹਾਣੀ ਨੂੰ ਕਿੱਥੋਂ ਜੋੜਾਂ ਤੋੜਾਂ ਕਰਾਂਗੀ, ਸਮਝ ਹੀ ਨਹੀਂ ਆ ਰਿਹਾ।
ਹਾਂ, ਓਵਰ ਕੌਨਫੀਡੈਂਸ ਹੈ ਜਿਹੜਾ ਉਹ ਵੀ ਹੋਣਾ, ਕਿਉਂਕਿ ਨਾ ਦੇਖੋ ਦਰਸ਼ਕ ਵੰਡਿਆ ਗਿਆ ਅੱਜ ਦੇ ਦੌਰ 'ਚ ਨਾ, ਜਦੋਂ ਵੈਬ ਸਿਨੇਮਾ ਆ ਗਿਆ, ਸਿਨੇਮਾ ਦੀ ਬਜਾਏ ਅਸੀਂ ਵੈਬ ਸੀਰੀਜ਼ ਦੀ ਗੱਲ ਕਰਦੇ ਹਾਂ, ਛੋਟੀਆਂ ਫਿਲਮਾਂ ਦੀ ਗੱਲ ਕਰਦੇ ਹਾਂ, ਸਾਡਾ ਦਰਸ਼ਕ ਵੰਡਿਆ ਗਿਆ। ਜ਼ਿਆਦਾਤਰ ਦਰਸ਼ਕ ਹੈ ਜਿਹੜਾ ਦਿਨ ਵਿੱਚ ਕਦੋਂ ਉਹ ਫਿਲਮ ਦੇਖਦਾ ਜਾਂ ਉਹ ਵੈਬ ਸੀਰੀਜ਼ ਦੇਖਦਾ, ਰਾਤ ਨੂੰ ਦੇਖਦਾ ਜਾਂ ਦਿਨੇ ਦੇਖਦਾ, ਆਪਣੇ ਆਈਫੋਨ ਜਾਂ ਮੋਬਾਈਲ ਤੋਂ ਦੇਖਦਾ ਜਾਂ ਲੈਪਟਾਪ ਤੇ ਦੇਖਦਾ, ਪਰ ਉਹਦੇ ਵਿੱਚ ਉਹਨੂੰ ਉਹ ਕੰਟੈਂਟ ਵੀ ਮਿਲਦਾ ਜਿਹੜਾ ਉਹਨੂੰ ਇਨਵੋਲਵ ਕਰਦਾ, ਉਹਦੇ ਇੰਟਰਸਟ ਹੁੰਦਾ। ਫਿਰ ਦੂਸਰਾ ਦਰਸ਼ਕ ਵਰਗ ਉਹ ਹੈ ਜਿਹੜਾ ਥੀਏਟਰ ਦਾ ਦਰਸ਼ਕ ਆ, ਉੱਥੇ ਦਰਸ਼ਕ ਕਿਸ ਟਾਈਪ ਦੇ ਲੋਕ ਜਾਂਦੇ ਆ? ਇੱਕ ਤਾਂ ਉਹ ਜਾਂਦੇ ਆ ਜਿਨ੍ਹਾਂ ਦਾ ਕਹਿ ਦਈਏ ਕਿ ਆਪਸ ਵਿੱਚ ਦੋਸਤਾਨਾ ਹੈ, ਉਹਨਾਂ ਨੇ ਮੂਮੈਂਟ ਇੰਜੋਏ ਕਰਨਾ, ਉਹ ਫਿਲਮ ਦੇਖਣ ਜਾਂਦੇ ਆ, ਜਾਂ ਫਿਰ ਉਹ ਫਿਲਮ ਨੂੰ ਸ਼ਾਇਦ ਆਪਣੇ ਨਾਲ ਕੋਰਿਲੇਟ ਕਰ ਰਹੇ ਹੁੰਦੇ ਆ, ਪ੍ਰੇਮੀ ਜੋੜੇ ਨਾਲ। ਦੂਸਰੇ ਦਰਸ਼ਕ ਕਿਹੜੇ ਹੁੰਦੇ ਆ? ਦੂਸਰੇ ਦਰਸ਼ਕ ਸਿਨੇਮਾ 'ਚ ਉਹ ਹੁੰਦੇ ਆ ਜਿਨ੍ਹਾਂ ਨੇ ਉਸ ਫਿਲਮ ਨੂੰ ਕਈ ਐਂਗਲ ਤੋਂ ਦੇਖਣਾ ਹੈ, ਉਹਦਾ ਰਿਵਿਊ ਕਰਨਾ ਹੈ। ਮਤਲਬ ਸਿਨੇਮਾ 'ਚ ਆਮ ਤੌਰ ਤੇ ਗਿਣਤੀ ਕੁ ਦੇ ਦਰਸ਼ਕ ਹੁੰਦੇ ਆ, ਬਹੁਤੇ ਨਹੀਂ ਹੁੰਦੇ। ਭੀੜ ਕਦੋਂ ਪੈਂਦੀ ਹੈ? ਜਦੋਂ ਜਾਂ ਤਾਂ ਯੂਥ ਹੈ ਜਿਹੜਾ, ਆਪਣੇ ਮੁੰਡੇ ਆ ਜਿਹੜੇ, ਉਹਨਾਂ ਦੇ ਕੰਮ ਦੀ ਗੱਲ ਹੋਵੇ, ਭਾਵੇਂ ਕੰਟਰੋਵਰਸ਼ਲ ਹੋਵੇ, ਉਹ ਭੱਜੇ ਆਉਂਦੇ ਨੇ। ਜਾਂ ਫਿਰ ਸਾਰੀ ਫੈਮਿਲੀ ਕਦੋਂ ਆਉਂਦੀ ਆ? ਉਹ ਉਦੋਂ ਆਉਂਦੀ ਹੈ ਜਿਵੇਂ ਮਸਤਾਨੇ ਫਿਲਮ ਆਈ ਸੀ, ਅਰਦਾਸ ਫਿਲਮ ਆਈ ਸੀ, ਜਿਵੇਂ ਇਹ ਬੀਬੀ ਰਜਨੀ ਫਿਲਮ ਆਈ ਹੈ। ਜਦੋਂ ਨਾ ਪੁਰਾਣੇ ਜਿਹੜਾ ਆਪਣਾ ਗੁਰੂ ਪੀਰੀਅਡ ਹੈ, ਉਸ ਦੌਰ ਦੀ ਗੱਲ ਕਰਦੀ ਕਿਸੇ ਵੀ ਕਹਾਣੀ ਨੂੰ ਫਿਲਮ ਲੈ ਕੇ ਬਣਾਈ ਜਾਂਦੀ ਹੈ, ਵਧੀਆ ਢੰਗ ਨਾਲ ਉਹ ਪੇਸ਼ ਕੀਤੀ ਜਾਂਦੀ ਹੈ, ਤਾਂ ਉਹ ਚੀਜ਼ ਨੂੰ ਵੀ ਦੇਖਣ ਵਾਸਤੇ ਪਰਿਵਾਰ, ਮਾਤਾਵਾਂ ਵੀ ਆਉਂਦੀਆਂ, ਭੈਣਾਂ ਵੀ ਆਉਂਦੀਆਂ, ਬੱਚੇ ਵੀ ਆਉਂਦੇ ਆ, ਉਹਦੇ ਵਿੱਚ ਫੈਮਲੀਜ਼ ਇਨਵੋਲਵ ਹੋ ਕੇ ਆਉਂਦੇ ਨੇ। ਉਹ ਇੱਕ ਵੱਡਾ ਦਰਸ਼ਕ ਵਰਗ ਹੈ, ਉਹ ਹਾਲੇ ਵੀ ਬੈਠਾ ਹੈ, ਉਹ ਇੰਤਜ਼ਾਰ ਕਰਦਾ ਹੁੰਦਾ ਕਿ ਸਾਡੇ ਟੇਸਟ ਦੀ ਗੱਲ ਤਾਂ ਹੋਵੇ, ਉਹ ਸਿਨੇਮਾ ਜਾਣਗੇ। ਜਦੋਂ ਜਦੋਂ ਹੁੰਦੀ ਹੈ, ਹੁਣ ਵੀ ਹੋਈ ਹੈ, ਇਸ ਕਰਕੇ ਪਰਿਵਾਰ ਉੱਥੇ ਪਹੁੰਚਦੇ ਆ।
ਜੀ ਜੀ। ਸੋ ਦੋਸਤੋ, ਇੰਨਾ ਹੀ ਕਹਿਣਾ ਚਾਹਾਂਗੇ ਕਿ ਤੁਸੀਂ ਵੀ ਜ਼ਰੂਰ ਵੇਖਿਓ ਸਮਾਂ ਲੱਗੇ ਤਾਂ ਬੀਬੀ ਰਜਨੀ ਫਿਲਮ। ਕਮਾਲ ਦੀ ਅਦਾਕਾਰੀ, ਕਮਾਲ ਦੀ ਇਹਦੀ ਸਿਨੇਮੈਟੋਗ੍ਰਾਫੀ, ਤਕਨੀਕੀ ਪੱਖ ਤੋਂ ਵੀ ਬਹੁਤ ਸ਼ਾਨਦਾਰ ਢੰਗ ਨਾਲ ਇਹ ਫਿਲਮ ਤਿਆਰ ਹੋਈ ਹੈ ਤੇ ਉਮੀਦ ਹੈ ਕਿ ਜਿਸ ਤਰ੍ਹਾਂ ਹਾਊਸਫੁੱਲ ਚੱਲਣ ਲੱਗੇ ਨੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਫਿਲਮ ਜਿਹੜੀ ਹੈ ਨਵੇਂ ਜਿਹੜੇ ਝੰਡੇ ਲਹਿਰਾਏਗੀ। ਹਾਂਜੀ।
ਬਿਲਕੁਲ ਬਿਲਕੁਲ ਜੀ, ਇਹ ਬੁਲੰਦੀ ਹੈ, ਕਾਮਯਾਬੀ ਕਈ ਦਹਾਕਿਆਂ ਤੱਕ ਯਾਦ ਰੱਖੀ ਜਾਂਦੀ ਹੁੰਦੀ ਹੈ ਜਦੋਂ ਕਿਸੇ ਇਸ ਤਰ੍ਹਾਂ ਦੇ ਐਪੀਸੋਡ ਤੇ ਫਿਲਮ ਬਣਦੀ ਹੈ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।